ਸ਼ਾਮ 5 ਵਜੇ ਤਰਨਤਾਰਨ ਰੋਡ ਪਰਾਸਾਈ ਚੁੰਗੀ ਤੇ ਭਗਵਾਨ ਸ਼੍ਰੀ ਰਾਮ ਜੀ ਦੇ ਅਤੇ ਰਾਮਚੰਦਰ ਦੇ ਬੈਨਰ ਲੱਗਿਆ ਹੋਇਆ ਸੀ, ਜੋ ਕਿ ਦੀਪ ਕਿਸੇ ਆਮ ਆਦਮੀ ਪਾਰਟੀ ਦੇ ਆਗੂ ਵੱਲੋਂ ਪਾੜਨ ਦੀ ਖਬਰ ਨਸ਼ਰ ਹੋਈ ਹੈ। ਇਸ ਦੇ ਵਿੱਚ ਦੇਖ ਰਹੇ ਹਾਂ ਕਿ ਤੁਸੀਂ ਕਿਵੇਂ ਲੋਕਾਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਰੋਡ ਵੀਡੀਓ ਦੇ ਵਿੱਚ ਤਸਵੀਰਾਂ ਵੀ ਨਜ਼ਰ ਆ ਰਹੀਆਂ ਸਨ, ਜੋ ਤੁਸੀਂ ਦੇਖੀਆਂ ਹਨ, ਜਿਹਦੇ ਵਿੱਚ ਉਹ ਪੋਸਟ ਬੈਨਰ ਪਾੜਦਾ ਨਜ਼ਰ ਆ ਰਿਹਾ, ਉਸ ਦੀ ਵੀਡੀਓ ਇੱਕ ਵਾਇਰਲ ਹੋਈ ਹੈ। ਦੇਖਦੇ ਹੋਇਆਂ ਅੰਮ੍ਰਿਤਸਰ ਦੇ ਵਿੱਚ ਹਿੰਦੂ ਸਨਾਤਨ ਧਰਮ ਦੇ ਵਿੱਚ ਅਤੇ ਹੋਰ ਸੰਗਠਨਾਂ ਵਿੱਚ ਗੁੱਸਾ ਪਾਇਆ ਜਾ ਰਿਹਾ, ਜਿਸ ਦਾ ਲੈ ਕੇ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਅਤੇ ਇਸ ਚੈਨਲ ਦੇ ਉੱਤੇ ਖਬਰਾਂ ਦੇਖਣ ਦੇ ਲਈ ਪੇਜ 24 Punjab News ਤੇ YouTube channel 24 Punjab news ਨੂੰ ਸਬਸਕ੍ਰਾਈਬ ਕਰਨਾ ਤੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ, ਕਿਉਂਕਿ ਤੁਹਾਨੂੰ ਹੋਰ ਇਹੋ ਜਿਹੀਆਂ ਖਬਰਾਂ ਦਿੰਦੇ ਰਹਿੰਦੇ ਹਾਂ ਤੇ ਖਬਰਾਂ ਦੇ ਨਾਲ ਸਾਡਾ ਕਮੈਂਟ ਰਾਹੀਂ ਜ਼ਰੂਰ ਜਾਣਕਾਰੀ ਦਿਓ। ਦੇਖਦੇ ਹਾਂ ਉਸ ਤੋਂ ਬਾਅਦ ਕੀ ਕਹਿੰਦੇ ਨਜ਼ਰ ਆਏ ਹਿੰਦੂ ਸੰਗਠਨਾਂ ਦੇ ਵਰਕਰ ਅਤੇ ਲਾਇਆ ਉਸ ਸੰਬੰਧੀ ਪੁਲਿਸ ਥਾਣੇ ਅੱਗੇ ਧਰਨਾ।
ਆਪਣਾ ਮਿੰਟ ਲਾਈ ਦਾ ਜੀ।
ਧੱਕਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਧੱਕਾਸ਼ਾਹੀ ਬੰਦ ਕਰੋ, ਬੰਦ ਕਰੋ।
ਸਾਡੇ ਪ੍ਰਾਣ।
ਪੰਜਾਬ ਸਰਕਾਰ ਮੁਰਦਾਬਾਦ! ਬੱਚਾ ਬੱਚਾ ਰਾਮ ਕਾ, ਜਨਮਭੂਮੀ ਕੇ ਕੰਮ ਕਾ, ਜਨਮਭੂਮੀ ਕੇ ਕੰਮ ਕਾ। ਜੈ ਸਿਆ ਰਾਮ, ਜੈ ਸਿਆ ਰਾਮ, ਜੈ ਸਿਆ ਰਾਮ, ਜੈ ਸਿਆ ਰਾਮ, ਜੈ ਸਿਆ ਰਾਮ। ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ!
ਸ਼ਾਮ
ਭਗਵੰਤ ਮਾਨ ਸਰਕਾਰ ਮੁਰਦਾਬਾਦ! ਆਮ ਪਾਰਟੀ ਸਰਕਾਰ ਮੁਰਦਾਬਾਦ! ਆਮ ਪਾਰਟੀ ਸਰਕਾਰ ਮੁਰਦਾਬਾਦ! ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ! ਇੱਕ ਹੀ ਨਾਰਾ, ਇੱਕ ਹੀ ਨਾਮ! ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ! ਸੱਚੇ ਸਨਾਤਨ ਧਰਮ ਕੀ ਮੁਰਦਾਬਾਦ! ਰਾਮ ਵਿਰੋਧੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਆਮ ਪਾਰਟੀ ਸਰਕਾਰ। ਨਾਲ ਪੋਸਟਰ ਫਾੜਨ ਵਾਲੇ ਬੰਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ! ਐਮਐਲਏ ਨੀਚੇ ਮੁਰਦਾਬਾਦ! ਐਮਐਲਏ ਨੀਚੇ ਮੁਰਦਾਬਾਦ! ਨਹੀਂ ਚਲੇਗੀ, ਨਹੀਂ ਚਲੇਗੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ! ਮਹਾਵੀਰ ਬਜਰੰਗੇ! ਹਰ ਹਰ ਮਹਾਦੇਵ! ਧੱਕਾਸ਼ਾਹੀ ਬੰਦ ਕਰੋ! ਜੈ ਸ਼੍ਰੀ ਰਾਮ! ਇੱਕ ਹੀ ਨਾਰਾ, ਇੱਕ ਹੀ ਨਾਮ! ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ! ਬੱਚਾ ਬੱਚਾ ਰਾਮ ਦਾ, ਜਨਮ ਕੇ ਬੱਚਾ ਬੱਚਾ ਰਾਮ ਦਾ।
ਮਹਾਵੀਰ ਬਜਰੰਗੀ!
ਬੰਦ ਕਰੋ, ਬੰਦ ਕਰੋ! ਬੰਦ ਕਰੋ, ਬੰਦ ਕਰੋ! एक ही नारा, एक ही नाम! ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ! ਸੱਚੇ ਸਨਾਤਨ ਧਰਮ ਕੀ ਜੈ!
ਰਾਮ ਜੀ ਦੇ ਪੋਸਟਰ ਪਾੜਨ ਵਾਲੀ ਸਰਕਾਰ।
ਨਹੀਂ, ਤੁਹਾਡੇ ਨਹੀਂ।
ਸੱਤੇ ਸਨਾਤਨ ਧਰਮ ਕੀ ਜੈ! ਸੱਤੇ ਸਨਾਤਨ ਧਰਮ ਕੀ ਜੈ!
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ! ਰਾਮ ਵਿਰੋਧੀ ਸਰਕਾਰ ਮੁਰਦਾਬਾਦ! ਰਾਮ ਵਿਰੋਧੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ! ਵਿਰੋਧੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਦੋਸ਼ੀਆਂ ਤੇ ਕਾਰਵਾਈ ਕਰੋ, ਕਰੋ, ਕਰੋ! ਜੈਕਾਰਾ ਵੀਰ ਬਜਰੰਗੇ! ਜੈਕਾਰਾ ਵੀਰ ਬਜਰੰਗੇ!
ਸਨਾਤਨ ਧਰਮ ਕੀ ਜੈ! ਸਨਾਤਨ ਧਰਮ ਕੀ ਜੈ! ਸਨਾਤਨ ਧਰਮ ਕੀ ਜੈ! ਸਾਡੀ ਨਹੀਂ ਸੁਣਵਾਈ ਕੀਤੀ ਗਈ, ਨਹੀਂ ਤੁਹਾਨੂੰ ਪ੍ਰੋਬਲਮ ਆਪਣੀ ਸਾਡਾ।
ਨਾਮ ਹੈ ਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਰਾਜਕੁਮਾਰ ਸ਼ਰਮਾ, ਧਰਮ ਜਾਗਰਣ ਸੰਯੋਜਕ ਅੰਮ੍ਰਿਤਸਰ ਆਰਐਸਐਸ ਤੋਂ। ਬੜੀ ਮੰਦਭਾਗੀ ਘਟਨਾ ਹੋਈ ਹੈ ਰਾਤ ਨੂੰ। ਰਾਤੀ ਪੰਜ ਸ਼ਰਾਰਤੀ ਅਨਸਰਾਂ ਨੇ ਭਗਵਾਨ ਰਾਮ ਜੀ ਦਾ ਪੋਸਟਰ ਪਾੜ ਕੇ ਉਹਨਾਂ ਨੂੰ ਪੈਰਾਂ 'ਚ ਲਿਆ ਔਰ ਉਹਨਾਂ ਦੇ
ਹਾਂਜੀ ਸਰ, ਕੀ ਨਾਮ ਹੈ? ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ?
ਮੇਰਾ ਨਾਮ ਰਾਜਕੁਮਾਰ ਸ਼ਰਮਾ, ਧਰਮ ਜਾਗਰਣ ਸੰਯੋਜਕ ਅੰਮ੍ਰਿਤਸਰ ਆਰਐਸਐਸ ਤੋਂ। ਰਾਤ ਨੂੰ ਕੁਝ ਸ਼ਰਾਰਤੀ ਅਨਸਰਾਂ ਨੇ, ਪੰਜ ਕੁ ਲੋਕ ਸੀ ਇਹ ਦੱਸਿਆ ਜਾਂਦਾ ਹੈ, ਉਹਨਾਂ ਨੇ ਪ੍ਰਭੂ ਰਾਮ ਜੀ ਦਾ ਇੱਥੇ ਪੋਸਟਰ ਲੱਗਾ ਸੀ, ਉਹਨੂੰ ਫਾੜ ਕੇ ਲਾਹ ਕੇ ਤੇ ਪੈਰਾਂ ਥੱਲੇ ਰੋਲਿਆ ਔਰ ਉਹਦੇ ਅਗੇਂਸਟ ਇਹਨਾਂ ਨੇ ਰਾਤੀ ਬੰਦਿਆਂ ਨੇ ਕਿਹਾ ਸੀ, ਉਹਦੀ ਵੀਡੀਓ ਵੀ ਬਣੀ ਹੈ, ਵਾਇਰਲ ਹੋਈ ਹੈ ਵੀਡੀਓ, ਲੋਕਾਂ ਨੇ ਬਣਾਈ ਹੈ ਇੱਥੇ ਮੁੰਡਿਆਂ ਨੇ। ਪੁਲਿਸ ਵਾਲਿਆਂ ਕੋਲ ਗਏ ਆ, ਪੁਲਿਸ ਵਾਲੇ ਕਹਿੰਦੇ ਤੁਸੀਂ ਚਿੰਤਾ ਨਾ ਕਰੋ। ਉੱਥੇ ਧਰਨਾ ਪ੍ਰਦਰਸ਼ਨ ਇੱਥੇ ਹੋਇਆ ਰਾਤੀ ਵੀ ਔਰ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਚਿੰਤਾ ਨਾ ਕਰੋ, ਤੁਸੀਂ 11 ਵਜੇ ਆਓ, ਤੁਹਾਨੂੰ ਪਰਚੇ ਦੀ ਕਾਪੀ ਦੇ ਦਿਆਂਗੇ, ਉਹਨਾਂ ਤੇ ਪਰਚਾ ਕਰ ਦਿਆਂਗੇ। ਔਰ ਜਦੋਂ ਇਹ ਸਾਰੇ ਜਣੇ ਅਸੀਂ ਇਕੱਠੇ ਹੋ ਕੇ 11 ਵਜੇ ਉੱਥੇ ਗਏ ਆ ਤੇ ਮੈਡਮ ਦਾ ਕੋਈ ਇੱਥੇ ਐਸਪੀ ਨੇ ਉਹਨਾਂ ਦਾ ਕੋਈ ਹੋਰ ਹੀ ਵਤੀਰਾ ਸੀ। ਉਹ ਕਹਿੰਦੇ ਜੀ ਤੁਸੀਂ ਇੰਝ ਕਰੋ, ਆਪਾਂ ਮੀਡੀਆ ਦੇ ਸਾਹਮਣੇ ਉਹ ਕੋਲ ਮਾਫੀ ਮੰਗਾ ਲੈਂਦੇ ਹਾਂ। ਮੈਂ ਕਿਹਾ ਰਾਤੀ ਗੱਲ ਮਾਫੀ ਦੀ ਨਹੀਂ ਸੀ ਹੋਈ, ਰਾਤੀ ਗੱਲ ਹੋਈ ਸੀ ਜਾਂ ਨਾ ਆਪਾਂ ਮਾਫੀ ਮੰਗਵਾਉਂਦੇ ਹੱਕ ਜਾਂ ਦੇਖੋ ਜੀ, ਜਿਹੜਾ ਪਰਚਾ ਹੁੰਦਾ ਹੈ, ਪਿੱਛੇ ਪੋਸਟਰ ਫਟਿਆ ਸੀ ਇੱਕ, ਉਹਦੇ ਤੇ ਮੁੰਡਿਆਂ ਦੇ ਤਿੰਨਾਂ ਦੇ ਪਰਚਾ ਹੋਇਆ ਔਰ 6-6 ਮਹੀਨੇ ਜ਼ਮਾਨਤ ਨਹੀਂ ਹੋਈ। ਉਹਨਾਂ ਤੇ ਕਿਹੜੀ ਧਾਰਾ ਲਾਤੀ ਤੁਸੀਂ?
ਪ੍ਰਭੂ ਰਾਮ ਜੀ ਦਾ ਚਿੱਤਰ ਫਾੜਿਆ ਹੈ। ਤੁਸੀਂ ਕਮ ਸੇ ਕਮ ਉਹਨਾਂ ਨੂੰ ਧਰਨਾ ਉਹਦੇ ਤੇ ਧਰਨਾ ਦੇ ਰਹੇ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰੋ, ਉਹਨਾਂ ਤੇ FIR ਕਰੋ ਔਰ ਉਹਨਾਂ ਨੂੰ ਗ੍ਰਿਫਤਾਰੀ ਵੀ ਜ਼ਰੂਰ ਕਰੋ। FIR ਤਾਂ ਕਰਨੀ ਹੀ ਕਰਨੀ, ਗ੍ਰਿਫਤਾਰੀ ਵੀ ਜ਼ਰੂਰ ਕਰੋ। ਪਰ ਇਹਨਾਂ ਦੇ ਕੋਈ ਹੁਣ SP ਸਾਹਿਬ ਆਏ ਸੀ, ਉਹਦੇ ਅਗੇਂਸਟ ਆਪਾਂ ਇੱਥੇ ਧਰਨਾ ਦੇ ਰਹੇ ਸੀ। SP ਸਾਹਿਬ ਆਏ ਸੀ, ਉਹਨਾਂ ਕਹਿੰਦੇ ਸਾਨੂੰ ਪੰਜ ਬੰਦੇ ਦਿਓ, ਅਸੀਂ ਗੱਲ ਕਰਨੀ ਬੈਠ ਕੇ। ਅਸੀਂ ਆਪਣੇ ਪੰਜ ਬੰਦੇ ਉੱਧਰ ਭੇਜੇ ਨੇ, ਹਜੇ ਕੋਈ ਗੱਲ ਦਾ ਸਿੱਟਾ ਨਹੀਂ ਨਿਕਲਿਆ। ਔਰ ਜਿਹੜੇ ਇੱਥੇ ਮੰਡਲ ਪ੍ਰਧਾਨ ਨੇ ਸਾਡੇ BJP ਦੇ ਰਾਜ ਕੁਮਾਰ ਜੀ, ਉਹਨਾਂ ਨੇ ਇੱਥੇ ਐਲਾਨ ਕਰ ਦਿੱਤਾ ਕਿ ਜੇ ਇੱਕ ਦੋ ਡੇਢ ਘੰਟੇ 'ਚ ਸਾਡਾ ਇਹ ਨਹੀਂ ਕੰਮ, FIR ਉਹਨਾਂ ਦਾ ਨਹੀਂ ਹੁੰਦੀ ਤੇ ਮੈਂ ਆਤਮਦਾਹ ਕਰਾਂਗਾ।
ਅਕਸਰ ਵੇਖਿਆ ਜਾਂਦਾ ਜਦੋਂ ਕੋਈ ਇਲੈਕਸ਼ਨ ਆਉਣ ਹੁੰਦੀ ਹੈ ਤਾਂ ਉਸ ਤੋਂ ਪਹਿਲਾਂ ਧਰਮ ਦੀ ਇਸ ਤਰ੍ਹਾਂ ਨਾਂ ਤੇ ਆਪਸ ਵਿੱਚ ਲੜਾਉਣ ਵਾਲੇ ਕਿਹਾ ਜਾਂਦਾ, ਕੀ ਲੱਗਦਾ ਨਹੀਂ ਕਿ ਇੱਥੇ ਰਾਜਨੀਤੀ ਖੇਡੀ ਜਾ ਰਹੀ ਹੈ?
ਨਹੀਂ, ਬਿਲਕੁਲ ਰਾਜਨੀਤੀ ਹੈ ਜੀ। ਦੇਖੋ, ਆਮ ਸਰਕਾਰ ਹੈ, ਆਮ ਸਰਕਾਰ ਨੂੰ ਚਾਹੀਦਾ ਹੈ। ਹਰ ਇੱਕ ਦਾ ਸਰਕਾਰ ਹੈ, ਹਰ ਇੱਕ ਨੇ ਵੋਟ ਪਾਈ ਹੈ। ਜ਼ਰੂਰੀ ਇਹ ਨਹੀਂ ਕਿ ਉਹ ਆਪਣੇ ਦੂਜੇ ਵੋਟ ਬੰਦੇ ਵੋਟ ਪਾਈ ਹੈ, ਹਿੰਦੂ ਨੇ ਨਹੀਂ ਪਾਈ। ਕਮ ਸੇ ਕਮ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਉਹਨਾਂ ਨੂੰ। ਜੇ ਕੋਈ ਮੁਸੀਬਤ ਆਉਂਦੀ ਕਿਸੇ ਧਰਮ ਤੇ, ਤੇ ਉਹਦੇ ਅਗੇਂਸਟ ਜਿਹੜੇ ਬੰਦੇ ਅਨਸਰ, ਸ਼ਰਾਰਤੀ ਅਨਸਰ ਨੇ, ਉਹਨਾਂ ਤੇ FIR ਕਰਨੀ ਚਾਹੀਦੀ ਹੈ।
ਅਕਸਰ ਇਹ ਬੇਅਦਬੀਆਂ ਹੋ ਰਹੀਆਂ ਨੇ, ਪਿੱਛੇ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੀਤੀ, ਅੱਜ ਤਾਂ ਰਾਮਚੰਦਰ ਜੀ ਦੇ ਪੋਸਟਰ ਪਾੜੇ ਗਏ ਨੇ, ਬੇਅਦਬੀਆਂ ਕੀਤੀ ਜਾ ਰਹੀਆਂ, ਇਹਨੂੰ ਠੱਲ ਕਿਵੇਂ ਪਾਈ ਜਾ ਸਕਦੀ?
ਦੇਖੋ ਜੀ, ਹੁਣ ਸਰਕਾਰਾਂ ਠੱਲ ਪਾ ਸਕਦੀ ਹੈ। ਅਗਰ ਮੌਕੇ ਤੇ ਅਸੀਂ ਕਿਸੇ ਦੇ ਅਗੇਂਸਟ FIR ਕਰਦੇ ਹਾਂ, ਜੋ ਉਹਦੇ FIR ਕਰਦੇ ਉਹਦੇ ਉੱਤੇ, ਤੇ ਆਪੇ ਠੱਲ ਪੈ ਜਾਏਗੀ। ਜੋ ਦੋ ਚਾਰ ਬੰਦੇ ਅੰਦਰ ਦਿਆਂਗੇ। ਸਿਆਣੇ ਪੁਰਾਣੇ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ, ਜੇ ਵਾੜ ਖਾਣੀ ਹੈ ਨਾ ਤੇ ਕਾਂ ਨੂੰ ਇੱਕ ਇੱਕ ਕਾਂ ਨੂੰ ਮਾਰ ਕੇ ਉੱਥੇ ਟੰਗ ਦਿਓ, ਬਾਕੀ ਨਹੀਂ ਆਣਗੇ, ਆਪੇ ਭੁੱਲ ਜਾਣਗੇ। ਸਰਕਾਰਾਂ 'ਚ ਨੁਕਸ ਆ, ਸਰਕਾਰਾਂ ਉਹਨਾਂ ਦੀ ਹਮਾਇਤ ਕਰਦੀ ਹੈ। ਇਸ ਕਰਕੇ ਇਹ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਤੇ ਫੜ ਕੇ FIR ਕਰੇ, ਉਹਨਾਂ ਨੂੰ ਅੰਦਰ ਦਿੱਤਾ ਜਾਵੇ ਤਾਂ ਕਿ ਅਗਾਂਹ ਤੋਂ ਕਾਰਵਾਈ ਨਾ ਕਰਨ, ਕੋਈ ਇਹੋ ਜਿਹਾ ਕੰਮ ਨਾ ਕਰ ਸਕਣ, ਨਸੀਹਤ ਆਵੇ ਨਾ ਸਾਰਿਆਂ ਨੂੰ।
ਅੱਜ ਤੁਹਾਨੂੰ ਕੀ ਭਰੋਸਾ ਦਿੱਤਾ ਗਿਆ?
ਹਜੇ ਤੇ ਭਰੋਸਾ ਹੀ ਹੈ ਜੀ, ਕਹਿੰਦੇ FIR ਕਰ ਦਿਆਂਗੇ। FIR ਅਜੇ ਤੱਕ ਤਾਂ ਨਹੀਂ ਹੋਈ। ਇਹ ਲੋਕ ਸਾਰੇ ਖੜੇ ਨੇ, ਧਰਨੇ ਤੇ ਖੜੇ ਨੇ, ਹਜੇ FIR ਨਹੀਂ ਹੋਈ, ਹਜੇ ਵੀ SP ਸਾਹਿਬ ਗਏ ਨੇ।
ਸੁਣਿਆ ਜਾ ਰਿਹਾ ਕਿ ਪਰਿਵਾਰ ਵੱਲੋਂ ਮਾਫੀ ਮੰਗੀ ਜਾ ਰਹੀ ਉਹਨਾਂ ਵੱਲੋਂ ਜਿਨ੍ਹਾਂ ਵੱਲੋਂ ਇਹ ਕੰਮ ਕੀਤਾ।
ਮਾਫੀ ਨਾਲ ਕੀ ਹੈ? ਮੈਂ ਕੋ ਬੰਦਾ ਲਿਆਓ, ਮੈਂ ਮਾਰ ਕੇ ਚਾਰ ਚਪੇੜਾਂ ਮਾਫੀ ਮੰਗ ਲੈਣਾ ਵਾ। CM ਸਾਹਿਬ ਨੂੰ ਤੇ ਮਾਫੀ ਮੰਗਣ ਦੀ ਆਦਤ ਪਈ ਹੈ। ਜਿਹੜੇ ਤੁਹਾਡੇ ਚ ਕੇਜਰੀਵਾਲ ਨੇ, ਉਹਨਾਂ ਨੂੰ ਵੀ ਉਹਨਾਂ ਨੇ ਕਿ ਚਪੇੜ ਮਾਰੀ ਤੇ ਮਾਫੀ ਮੰਗ ਲਈ ਸੀ। ਇਹਨਾਂ ਮਾਫੀ ਵਾਲਾ ਤਾਂ ਇਹਨਾਂ ਦਾ ਕੰਮ ਆ, ਮਾਫੀ ਨਹੀਂ ਦਿੱਤੀ ਜਾਏਗੀ। ਸਾਰਿਆਂ ਦਾ ਇਹ ਕੰਪਰੋਮਾਈਜ਼ ਹੋਇਆ ਕਿ ਇੱਥੇ ਮਾਫੀ ਦਾ ਕੋਈ ਚਾਂਸ ਨਹੀਂ, ਇੱਥੇ ਸਿਰਫ ਤੇ ਸਿਰਫ FIR ਔਰ ਗ੍ਰਿਫਤਾਰੀ।
295 ਦਾ ਪਰਚਾ।
ਹਾਂਜੀ ਸਰ, ਇੱਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਮੈਂ ਸੋਚਦਾ ਕਿ ਇਹ ਕੁਝ ਜਿਹੜੇ ਲੋਕ ਹੁੰਦੇ ਨੇ ਸਮਾਜ ਦੇ ਵਿੱਚ, ਜਿਨ੍ਹਾਂ ਦੀ ਸੋਚ ਜਿਹੜੀ ਹੈ ਬਹੁਤ ਛੋਟੀ ਹੁੰਦੀ ਹੈ। ਕੋਈ ਪ੍ਰਭੂ ਦਾ ਨਾਂ ਲੈਣ ਵਾਸਤੇ ਕਿਸੇ ਨੂੰ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ। ਪਿਛਲੇ ਤੁਸੀਂ 22 ਤਰੀਕ ਤੋਂ ਦੇਖ ਰਹੇ ਹੋ ਰਾਮ ਦੇ ਨਾਂ ਦੇ ਉੱਪਰ ਸਾਰੀ ਦੁਨੀਆ ਦੇ ਵਿੱਚ ਲੋਕ, ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਜਿਹੜਾ ਅਸੀਂ ਰਾਮ ਦਾ ਦਿਨ ਮਨਾਇਆ, ਉਹਦੇ 'ਚ ਲੋਕਾਂ ਨੇ ਬਹੁਤ ਵੱਡਾ ਜਿਹੜਾ ਹਿੱਸਾ ਹੈ ਪਾਇਆ ਹੈ। ਇਹ ਮੈਨੂੰ ਇਹ ਸਮਝ ਨਹੀਂ ਲੱਗੀ ਕਿ ਕੁਝ ਜਿਹੜੇ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਇਹ ਗੱਲ ਜਿਹੜੀ ਹੈ ਹਜਮ ਨਹੀਂ ਹੋ ਰਹੀ। ਇਸ ਕਰਕੇ ਉਹਨਾਂ ਨੇ ਕੁਝ ਹੀ ਹਰਕਤ ਜਿਹੜੀ ਹੈ ਇਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਸਾਨੂੰ ਜਿਹੜਾ ਪੁਲਿਸ ਦਾ ਸਹਿਯੋਗ ਪੂਰਾ ਮਿਲਿਆ, ਉਹਨਾਂ ਸ਼ਰਾਰਤੀ ਅਨਸਰਾਂ ਦੇ ਵਿਰੁੱਧ ਪਰਚਾ ਜਿਹੜਾ ਦਰਜ ਕਰ ਦਿੱਤਾ ਗਿਆ ਹੈ। ਅਗਲੀ ਕਾਰਵਾਈ ਜਿਹੜੀ ਹੈ ਉਹਨਾਂ ਨੂੰ ਜਿਹੜੀ ਹੈ ਅਰੈਸਟ ਕਰਨ ਦੀ ਹੈ ਉਹ ਸ਼ੁਰੂ ਹੋ ਗਈ ਹੈ ਔਰ ਅਸੀਂ ਉਨੀ ਦੇਰ ਤੱਕ ਆਰਾਮ ਨਾਲ ਨਹੀਂ ਬੈਠਾਂਗੇ। ਅੱਜ ਤੇ ਸਿਰਫ ਪਰਚਾ ਦਰਜ ਹੋਇਆ, ਉਹ ਜਿੰਨਾ ਚਿਰ ਪੁਲਿਸ ਉਹਨਾਂ ਆਦਮੀਆਂ ਨੂੰ ਅਰੈਸਟ ਨਹੀਂ ਕਰਦੀ ਔਰ ਜੇਲ੍ਹ ਤੱਕ ਨਹੀਂ ਭੇਜਦੀ, ਓਨਾ ਦੇਰ ਤੱਕ ਸਾਰੇ ਜਿਹੜੇ ਸਾਡੇ ਵਰਕਰ ਹੈ ਇਹ ਇੱਕਦਮ ਖੜ੍ਹੇ ਹੋ ਕੇ ਨਾਲ ਰਹਿਣਗੇ। ਸਾਡੀ ਇਹੋ ਹੀ ਬੇਨਤੀ ਹੈ ਪੁਲਿਸ ਨੂੰ ਕਿ ਜਲਦੀ ਤੋਂ ਜਲਦੀ ਸ਼ਰਾਰਤੀ ਅਨਸਰਾਂ ਨੂੰ ਫੜਿਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਵੀ ਇਹੋ ਜਿਹੀ ਹਰਕਤ ਨਾ ਕਰ ਸਕੇ। ਧੰਨਵਾਦ।
ਮੈਂ ਜੀ ਰਾਜ ਸ਼ਰਮਾ, ਸੰਯੋਜਕ ਬਾਬਾ ਦੀਪ ਸਿੰਘ ਨਗਰ। ਕੱਲ੍ਹ ਨਾ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀ ਤਰਨਤਾਰਨ ਰੋਡ ਤੇ, ਦਾਣਾ ਮੰਡੀ ਵਾਲੇ ਮੋੜ ਤੇ, ਜਿੱਥੇ ਕਿ ਇੱਕ ਸ਼ਰਾਰਤੀ ਬੰਦੇ ਵੱਲੋਂ ਭਗਵਾਨ ਸ਼੍ਰੀ ਰਾਮ ਜੀ ਦਾ ਪੋਸਟਰ ਫਾੜਿਆ ਗਿਆ ਸੀ, ਬਾਬਾ ਜੀ ਦੀ ਬੇਅਦਬੀ ਕੀਤੀ ਗਈ, ਉਹਨਾਂ ਨੂੰ ਪੈਰਾਂ ਥੱਲੇ ਸੁੱਟਿਆ ਗਿਆ ਸੀ। ਉਸ ਉਪਲਕਸ਼ ਦੇ ਵਿੱਚ ਸਾਡੇ ਹਿੰਦੂ ਸਭਾ ਦੇ ਕੁਝ ਲੋਕਾਂ ਨੇ, ਕੁਝ ਜਿਹੜੇ ਧਾਰਮਿਕ ਸੰਸਥਾਵਾਂ ਸੀ ਉਹ ਇਕੱਠੀਆਂ ਹੋਈਆਂ, ਉਹਨਾਂ ਨੇ ਇਕੱਠੀਆਂ ਹੋ ਕੇ ਉੱਥੇ ਇੱਕ ਧਰਨਾ ਪ੍ਰਦਰਸ਼ਨ ਲਗਾਇਆ ਗਿਆ। ਧਰਨੇ ਪ੍ਰਦਰਸ਼ਨ ਦੇ ਮੁਤਾਬਕ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਸਾਡੀ ਮਦਦ ਕਰਨੀ ਪਈ ਔਰ ਇਹਨਾਂ ਨੂੰ ਉਸ ਅਨਸਰ ਦੇ ਖਿਲਾਫ ਜਿਹੜਾ ਵਾ ਪਰਚਾ ਦੇਣਾ ਪਿਆ। ਇਹਦੇ ਵਿੱਚ ਪ੍ਰਸ਼ਾਸਨ ਨੇ ਥਾਣਾ ਜਿਹੜਾ ਜੇ ਸੁਲਤਾਨਵਿੰਡ ਰੋਡ ਦਾ
ਸਰ, ਧਰਨਾ ਕਿਹੜੀ ਲਗਾਈ ਉਹ ਆਪਣਾ ਧਾਰਾ ਕਿਹੜੀ ਲਗਾਈ?
ਧਾਰਾ ਜੀ 295 ਏ ਦਾ ਆਸ਼ਵਾਸਨ ਦਿੱਤਾ ਗਿਆ ਵਾ ਔਰ ਉਹਦੇ ਵਿੱਚ ਇਹਨਾਂ ਨੇ FIR ਜਿਹੜੀ ਆ 5 ਨੰਬਰ ਲਾਂਚ ਕਰਤੀ ਆ। ਉਹ ਕਹਿੰਦੇ ਨੇ ਕਿ 1 ਜਾਂ 1.5 ਘੰਟੇ ਦੇ ਵਿੱਚ ਜਿਹੜਾ ਇਹ ਪਰਚਾ ਆਨਲਾਈਨ ਚੜ੍ਹ ਜਾਏਗਾ। ਔਰ ਇਹ ਸਾਰੀ ਗੱਲਬਾਤ ਜਿਹੜੀ ਆ ਸਾਡੇ SHO ਜਿਹੜੇ ਹੈਗੇ ਨੇ ਰਣਜੀਤ ਸਿੰਘ ਜੀ ਧਾਰੀਵਾਲ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ, ਉਹਨਾਂ ਨਾਲ ਇਹ ਗੱਲ ਹੋਈ ਆ, ਜਿਹੜੇ ਕਿ ਮੁਖੀ ਆ ਇਸ ਟਾਈਮ ਥਾਣਾ ਜਿਹੜਾ ਸੁਲਤਾਨਵਿੰਡ ਦੇ ਜੇ ਨੇ। ਤੇ ਇਹ ਪਰਚਾ ਜਿਹੜਾ ਜੇ ਕੋਈ ਦੀਪਕ ਸਿੰਘ ਰਾਜੇ ਦੇ ਨਾਮ ਦਾ ਲੜਕਾ ਵਾ, ਦੀਪਕ ਸਿੰਘ ਰਾਜੂ, ਉਹਦੇ ਉੱਤੇ ਹੋਇਆ ਜੇ। ਔਰ ਮੈਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰ ਅਦਾ ਵਾਂ ਜਿਨ੍ਹਾਂ ਨੇ ਇਸ ਧਰਨੇ ਦੇ ਉੱਤੇ ਆਣ ਕੇ ਬੈਠਣ ਦੀ ਕਿਰਪਾਲਤਾ ਕੀਤੀ ਤੇ ਸਾਡਾ ਸਾਥ ਤੇ ਸਹਿਯੋਗ ਦਿੱਤਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਵੀਰ ਬਜਰੰਗੇ,
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਸਨਾਤਨ ਧਰਮ ਕੀ ਜੈ। ਸਨਾਤਨ ਧਰਮ ਕੀ ਜੈ।
ਰੋਡ ਤੇ ਜਿਹੜਾ ਕੋਟ ਮੇਰ ਸਿੰਘ ਨੂੰ ਰਸਤਾ ਜਾਂਦਾ, ਇੱਥੇ ਜਿਹੜੇ ਪੋਸਟਰ ਲੱਗੇ ਸੀਗੇ ਭਗਵਾਨ ਸ੍ਰੀ ਰਾਮ ਜੀ ਦੇ, ਜਿਹੜੇ ਰਾਮ ਮੰਦਿਰ ਦੇ ਸਬੰਧ ਚ ਸਾਰੇ ਹੀ ਵਰਲਡ 'ਚ ਲੱਗੇ ਨੇ। ਚਲੋ ਆਪਣੇ ਆਪ ਕਈ ਲਾ ਲੈਂਦੇ ਨੇ, ਪਰ ਇੱਥੇ ਆਪਣਾ ਪੋਸਟਰ ਲਾਉਣ ਵਾਸਤੇ ਉਸ ਪੋਸਟਰ ਦੀ ਬੇਅਦਬੀ ਕੀਤੀ ਗਈ, ਉਸ ਪੋਸਟਰ ਨੂੰ ਪਾੜਿਆ ਗਿਆ ਤੇ ਥੱਲੇ ਸੁੱਟਿਆ ਗਿਆ। ਉਹਦੀ ਜਿਹੜੀ ਮਨ ਦੇ ਵਿੱਚ ਸਾਰਿਆਂ ਦੇ ਠੇਸ ਪਹੁੰਚੀ ਵੀ ਪ੍ਰਭੂ ਰਾਮ ਦੇ ਜਿਹੜੀ ਇਹਨਾਂ ਨੇ ਕੀਤੀ। ਰਾਜੂ ਮੁੰਡਾ ਇੱਥੋਂ ਦਾ, ਰਾਜੂ ਦੀਪਕ ਰਾਜੂ ਆ, ਸਾਰਿਆਂ ਦਾ ਇਹ ਵਿਚਾਰ ਹੈ ਵੀ ਜਿਹੜਾ ਇਹ ਗੱਲ ਕੀਤਾ ਇਦਾਂ ਦੇ ਥਾਂ ਥਾਂ ਜਿਹੜਾ ਹੋ ਗਿਆ। ਇੱਕ ਪਾਸੇ ਤੇ ਆਪਾਂ ਸਤਿਕਾਰ ਵਾਸਤੇ ਦੇਸ਼ ਦਾ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਉਸ ਜਿਹੜੀ ਉੱਥੇ ਮੰਦਿਰ ਦੀ ਸਥਾਪਨਾ ਹੋਈ ਹੈ, ਮੂਰਤੀ ਸਥਾਪਨਾ ਹੋਈ, ਸਤਿਕਾਰ ਮਾਨ ਦੇ ਰਹੇ ਨੇ। ਤੇ ਜਿਹੜਾ ਇਹਨਾਂ ਨੇ ਇੱਥੇ ਇਹ ਬੇਅਦਬੀ ਕੀਤੀ ਹੈ, ਉਹਦਾ ਪੋਸਟਰ ਪਾੜ ਕੇ ਮਾਨ ਸਨਮਾਨ ਠੇਸ ਪਹੁੰਚੀ, ਉਹਦੇ ਸਬੰਧ ਦੇ ਵਿੱਚ ਜਿਹੜੀ FIR ਉਹਦੇ ਉੱਪਰ ਹੋਣੀ ਚਾਹੀਦੀ ਹੈ।